ਗੁਰਬਾਣੀ ਇਸ ਜਗ ਮੇ ਚਾਨਣ। ਮੈਂ ਪਰਮਜੀਤ ਕੌਰ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੀ ਤਰਫ ਤੋਂ ਯੂਥ ਨੂੰ ਲੈ ਕੇ ਕਿ ਕਿੱਦਾਂ ਯੂਥ ਆਪਣੇ ਇਤਿਹਾਸ, ਵਿਰਸੇ, ਗੁਰਬਾਣੀ ਤੋਂ ਸੇਧ ਲੈ ਕੇ ਆਪਣੇ ਜੀਵਨ ਵਿੱਚ ਰੋਲ ਮਾਡਲ ਬਣ ਕੇ ਜੀਵਨ ਵਿੱਚ ਵੱਡੇ ਵੱਡੇ ਮੁਕਾਮ ਹਾਸਲ ਕਰ ਸਕੇ। ਇਸ ਲਈ ਇੱਕ ਛੋਟਾ ਜਿਹਾ ਉਪਰਾਲਾ ਗੁਰਦੁਆਰਾ ਕਿਲ੍ਹਾ ਮੁਬਾਰਕ ਵਿੱਚ ਕੀਤਾ ਗਿਆ ਹੈ, ਜਿਸ ਵਿੱਚ ਬੱਚਿਆਂ ਨੂੰ ਗੁਰਮੁਖੀ ਲਿਪੀ ਸਿਖਾਈ ਗਈ ਹੈ ਤੇ ਗੁਰਸਿੱਖ ਮੂਰਤਾਂ ਤੇ ਜਿਵੇਂ ਗੁਰੂ ਦੇ ਕਕਾਰਾਂ ਨੂੰ ਲੈ ਕੇ ਬੱਚਿਆਂ ਨੂੰ ਪੇਂਟਿੰਗ ਕਰਾਈ ਗਈ ਹੈ, ਤਾਂ ਕਿ ਬੱਚਾ ਆਪਣੇ ਇਤਿਹਾਸ ਤੋਂ, ਇਤਿਹਾਸਿਕ ਚਿੰਨ੍ਹਾਂ ਤੋਂ ਸੇਧ ਲੈ ਸਕੇ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਤੇ ਕੁਇਜ਼ ਰੱਖੀ ਗਈ ਹੈ, ਤਾਂ ਕਿ ਸਾਡਾ ਬੱਚਾ ਆਪਣੇ ਗੁਰੂ ਤੇ ਗੁਰਬਾਣੀ ਤੋਂ ਸੇਧ ਲੈ ਕੇ ਆਪਣੇ ਜੀਵਨ ਵਿੱਚ ਚਾਨਣ ਮੁਨਾਰਾ ਬਣ ਸਕੇ। ਆਸ ਹੈ ਕਿ ਬੱਚਿਆਂ ਨੇ ਇਹਦੇ ਤੋਂ ਇਹ ਤੋਂ ਬਹੁਤ ਕੁਝ ਸਿੱਖਿਆ ਹੈ ਤੇ ਅਸੀਂ ਅੱਗੇ ਵੀ ਆਸ ਕਰਦੇ ਹਾਂ ਕਿ ਪੇਰੈਂਟਸ ਤੇ ਬੱਚੇ ਵੱਧ ਤੋਂ ਵੱਧ ਗੁਰਸਿੱਖੀ ਦੇ ਨਾਲ ਜੁੜਨਗੇ।